ਕਿ ਜਿਸ ਦਿਨ ਸਾਨੂੰ ਗੁਰੂ ਦੀ ਮੱਤ ਆ ਗਈ ਨਾ, ਕਿ ਉਸੇ ਦਿਨ ਸਾਡਾ ਅਸਲ ਜਨਮ ਹੁੰਦਾ ਹੈ। ਇੱਕ ਜਨਮ ਅਸੀਂ ਮਾਤਾ ਪਿਤਾ ਦੀ ਕੁੱਖ ਵਿੱਚੋਂ ਲਿਆ, ਭਾਵੇਂ ਜੀਵ ਜੰਤੂ ਪਸ਼ੂ ਪੰਛੀ ਕੋਈ ਵੀ ਹੈ, ਤੇ ਇੱਕ ਜਨਮ ਹੁੰਦਾ ਹੈ ਸਤਿਗੁਰੂ ਦੇ ਘਰ ਦੇ ਵਿੱਚ, ਜਿੱਦਣ ਗੁਰੂ ਵਾਲੇ ਬਣ ਗਏ। ਗੁਰੂ ਵਾਲੇ ਬਣਨ ਦਾ ਭਾਵ ਇਹ ਕੋਈ ਨਹੀਂ ਹੈ ਕਿ ਕਿਸੇ ਤੋਂ ਨਾਮ ਲਿਆਂਦਾ ਜਾਂ ਕੇਵਲ ਤੋਂ ਕੇਵਲ ਤਨ ਤੇ ਕਕਾਰ ਪਹਿਨ ਲਿਆ, ਬਾਣਾ ਪਹਿਨ ਲਿਆ। ਗੁਰੂ ਵਾਲੇ ਬਣਨ ਦਾ ਭਾਵ ਹੁੰਦਾ ਹੈ, ਅੱਜ ਤੋਂ ਬਾਅਦ ਮੈਂ ਆਪਣੇ ਮਨ ਦੀ ਨਹੀਂ ਸੁਣਨੀ, ਕੇਵਲ ਤੋਂ ਕੇਵਲ ਮੈਂ ਆਪਣੇ ਗੁਰੂ ਦੀ ਸੁਣਨੀ ਹੈ। ਜੋ ਮੇਰਾ ਗੁਰੂ ਕਹੂਗਾ ਮੈਂ ਉਹੀ ਕਾਰਜ ਕਰਨਾ। ਕੀ ਤੁਸੀਂ ਗੁਰੂ ਵਾਲੇ ਹੋ? ਕੀ ਤੁਹਾਡੇ ਅੰਦਰ ਐਸੀ ਧਾਰਨਾ ਹੈ ਕਿ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਹਨ, ਮੇਰੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਖਤਾਂ ਤਾਜਾਂ ਦੇ ਮਾਲਕ ਕਹਿ ਰਹੇ ਨੇ, ਕੀ ਮੈਂ ਉਹ ਕਰਦਾ? ਜੇ ਕਰਦਾ ਤੇ ਗੁਰੂ ਵਾਲਾ ਵਾਂ, ਨਹੀਂ ਕਰਦਾ ਤੂੰ ਭਾਈ ਨਿਗੁਰਾ ਹੈ। ਉਹ ਨਿਗੁਰਾ ਪੁਰਸ਼ ਹੈ। ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ, ਗੁਰੂ ਦੇ ਬਚਨਾਂ ਨੂੰ ਮੰਨਣਾ, ਇਹ ਕਹਿੰਦੇ ਆ ਭਾਈ ਇਹ ਤਾਂ ਹੁਣ ਗੁਰੂ ਵਾਲਾ ਬਣ ਗਏ। ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਕਿ ਆਪਾਂ ਦੁਨੀਆ 'ਚ ਵਿਚਰਦੇ ਆ, ਘਰ ਪਰਿਵਾਰਾਂ ਵਿੱਚ ਵਿਚਰਦੇ ਆ, ਕਿ ਕਈ ਵਾਰ ਆਪਣੇ ਊਚ ਨੀਚ ਹੋ ਜਾਂਦੀ ਹੈ ਵਿਚਾਰਾਂ ਦੇ ਵਿੱਚ। ਅਕਸਰ ਆਪਾਂ ਕਹਿ ਦਿੰਦੇ ਆ ਇਹ ਤਾਂ ਵੀ ਹੁਣ ਉਹਦੀ ਬੋਲੀ ਬੋਲਦਾ ਵਾ, ਵੀ ਉਹਦੀ ਬੋਲੀ ਬੋਲ ਕੇ ਇਸਨੇ ਬੋਲ ਬੋਲੇ ਹੈ। ਭਾਵ ਉਸੇ ਤਰ੍ਹਾਂ ਹੀ ਹੈ ਕਿ ਜਦੋਂ ਤੁਹਾਡੇ ਅੰਦਰ ਸ਼ੁਭ ਵਿਚਾਰ ਹੋਣਗੇ, ਤੁਸੀਂ ਕਾਰਜ ਸ਼ੁੱਧ ਕਰੋਗੇ, ਤੇ ਫਿਰ ਤਾਂ ਤੁਹਾਡੇ ਵਾਸਤੇ ਵੀ ਇਹੀ ਲਫ਼ਜ਼ ਆਉਂਦਾ, ਇਹ ਤਾਂ ਗੁਰੂ ਵਾਲੀ ਮੱਤ ਤੇ ਹੈ ਬਈ। ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਨੇ ਸੰਸਾਰ ਵਿੱਚੋਂ ਅੰਧੇਰੇ ਨੂੰ ਖਤਮ ਕੀਤਾ ਆ ਕੇ, ਤੇ ਜੇ ਉਹਦਾ ਸਿੱਖ ਵੀ ਅੰਧੇਰਾ ਖਤਮ ਕਰ ਰਹੇ ਹੈ, ਭਾਵ ਗੁਰੂ ਨਾਨਕ ਸਾਹਿਬ ਦੇ ਪਾਏ ਪੂਰਨੇ ਮਾਰਗ ਤੇ ਚੱਲ ਰਹੇ ਹੈ, ਇਹ ਗੁਰੂ ਵਾਲਾ ਹੈ, ਗੁਰੂ ਦੀ ਬੋਲੀ ਬੋਲਦਾ। ਇਹ ਵੀ ਗੁਰੂ ਨਾਨਕ ਸਾਹਿਬ ਵਾਂਗ, ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਗੁਰੂ ਗਰੀਬ ਨਿਵਾਜ, ਕਿ ਗੁਰੂ ਨਾਨਕ ਸਾਹਿਬ ਉਹਨਾਂ ਲੋਕਾਂ ਨੂੰ ਕੇਵਲ ਤੋਂ ਕੇਵਲ ਜੋ ਧਨ ਕਰਕੇ ਉਹਨੂੰ ਗਰੀਬ ਨਹੀਂ ਕਹਿੰਦੇ। ਇੱਕ ਗਰੀਬੀ ਹੋਰ ਵੀ ਹੈ, ਉਹ ਹੈ ਅੰਤਰ ਆਤਮਾ ਦੇ ਅੰਦਰ ਨਾਮ ਦੀ ਗਰੀਬੀ।
ਕਿ ਭਜਨ ਬੰਦਗੀ ਅੰਦਰ ਨਹੀਂ ਹੈ, ਅੰਦਰੋਂ ਗਰੀਬ ਹੈ, ਬਾਹਰੋਂ ਭਾਵੇਂ ਤੂੰ ਰਾਜਾ ਹੋਵੇ। ਇਹ ਤਾਂ ਨਿੱਤ ਸੁਣਦੇ ਹਨ, ਇਹ ਤਾਂ ਸੁਪਨਾ, ਉੱਠੇ ਆ ਖੁੱਲ੍ਹ ਜਾਣਾ ਅੱਖ ਤੇ ਸਭ ਕੁਝ ਮਿਟ ਜਾਣਾ, ਤੇ ਅੰਦਰੋਂ ਖਾਲੀ ਹੈ, ਜਿਹੜਾ ਸੱਚ ਸੀ ਉਹ ਹੈ ਨਹੀਂ ਇਹਦੇ। ਉਸ ਨੂੰ ਵੀ ਭਰਨ ਦੀ ਕੋਸ਼ਿਸ਼ ਕੀਤੀ ਹੈ ਗੁਰੂ ਨਾਨਕ ਮਹਾਰਾਜ ਨੇ ਕਿ ਭਾਈ ਜਿਉਂ-ਜਿਉਂ ਤੁਸੀਂ ਸੰਸਾਰ ਦੇ ਵਿੱਚ ਚੰਗੇ ਕਾਰਜ ਕਰੋਗੇ ਨਾ, ਜਿਹੜੇ ਕਾਰਜ ਦੋ ਕਾਰਜ ਨੇ, ਇੱਕ ਹਿੱਤ ਦੂਜੇ ਵਿਹਿੱਤ। ਹਿੱਤ ਜਿਹੜੇ ਗੁਰਮਤਿ ਮਰਿਆਦਾ ਅਨੁਸਾਰ ਹੈ, ਗੁਰੂ ਦੀ ਮੱਤ ਮੁਤਾਬਕ ਹੈ, ਅਕਾਲ ਪੁਰਖ ਦੇ ਹੁਕਮ ਭਾਣੇ ਵਿੱਚ ਨੇ, ਕਿ ਉਸ ਨੂੰ ਜੋ ਭਾਉਂਦੇ ਆ ਕਿ ਮੈਂ ਵੀ ਇਹੀ ਚਾਹੁੰਦਾ ਵਾਂ, ਉਹ ਸਾਰੇ ਦੇ ਸਾਰੇ ਭਾਵ ਹਿੱਤ ਨੇ। ਜੋ ਬੇਹਿੱਤ ਆ ਜਾਂਦੇ ਆ ਜਿਹੜੇ ਗੁਰੂ ਨੂੰ, ਉਹਨੂੰ ਮਨਜ਼ੂਰੀ ਕੋਈ ਨਹੀਂ ਹੈ, ਉਹਨਾਂ ਨੂੰ ਮਨਜ਼ੂਰ ਨਹੀਂ ਹੈ ਗੁਰੂ ਸਾਹਿਬਾਨ ਨੂੰ, ਅਸੀਂ ਉਹ ਕਾਰਜ ਕਰਦੇ ਹਾਂ। ਹੁਣ ਉਹ ਜ਼ਿੰਦਗੀ ਸਾਡੇ ਕਿੰਨੇ ਕਾਰਜ ਨੇ ਕਿ ਧਿਆਨ ਰੱਖਿਆ ਕਰੋ, ਜਦੋਂ ਇਹ ਗੁਰਸਿੱਖ ਬੰਦਾ ਹੁੰਦਾ ਨਾ, ਉਹ ਹਮੇਸ਼ਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਕਿ ਗੁਰੂ ਮੇਰੇ ਸੰਗ ਹੈ ਸਦਾ। ਗੁਰੂ ਕੀ ਦੇਖਦਾ, ਗੁਰੂ ਕੀ ਕਰਦਾ, ਕਿ ਕੋਈ ਗਰੀਬ, ਮਜਬੂਰ, ਦੁਖਿਆਰੀ, ਭੁੱਖਾ ਪਿਆਸਾ, ਵੀ ਜਦੋਂ ਤੁਹਾਡੀ ਅੱਖਾਂ ਸਾਹਮਣੇ ਆ ਗਏ ਹੈ, ਜੇ ਗੁਰੂ ਨਾਨਕ ਤੁਹਾਡੇ ਨਾਲ ਹੈ ਤੇ ਗੁਰੂ ਨਾਨਕ ਸਾਹਿਬ ਕੀ ਕਰਨਗੇ? ਉਹ ਕੀ ਕਰਨਗੇ? ਉਸ ਦੀ ਮਦਦ ਕਰਨਗੇ, ਉਹਦਾ ਸਹਾਰਾ ਬਣਨਗੇ। ਇਹੀ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨੇ ਨਾ। ਕੀ ਤੂੰ ਇਹ ਅਮਲ ਕਰਦਾ ਵਾ? ਜੇ ਤੂੰ ਅਮਲ ਕਰਦਾ ਹੈ ਭਾਈ, ਤੇ ਭਾਵ ਤੂੰ ਗੁਰੂ ਵਾਲਾ ਹੈ। ਕਿਸੇ ਪਹਿਰਾਵੇ ਨਾਲ, ਕਿਸੇ ਤਿਲਕ ਲਾਉਣ ਨਾਲ, ਜੰਜਊ ਪਹਿਨਣ ਦੇ ਨਾਲ, ਜਾਂ ਕੋਈ ਵੀ ਦੁਨਿਆਵੀ ਐਸਾ ਧਾਰਮਿਕ ਪਹਿਰਾਵਾ ਪਹਿਨਣ ਦੇ ਨਾਲ ਨਾ, ਜਾਂ ਇਹ ਕਹਦੇ ਕਿ ਮੈਂ ਫਲਾਨੀ ਜਗ੍ਹਾ ਤੋਂ ਨਾਮ ਲੈ ਕੇ ਆਇਆ। ਨਾਮ ਕਿਤੋਂ ਵੀ ਨਹੀਂ ਮਿਲਦਾ, ਨਾਮ ਮਿਲਦਾ ਕੇਵਲ ਤੋਂ ਕੇਵਲ। ਇਹ ਤਾਂ ਜੋ ਸੰਤ ਮਹਾਤਮਾ ਨੇ ਰੀਤ ਚਲਾਈ ਹੈ ਨਾ ਕਿ ਫਲਾਣੇ ਸਥਾਨ ਦੇ ਉੱਤੇ ਉੱਥੇ ਨਾਮ ਦਿੱਤਾ ਜਾਂਦਾ, ਉਹ ਨਾਮ ਉਹ ਨਹੀਂ ਹੈ। ਨਾਮ ਤਾਂ ਇੱਕ ਪਰਮਾਤਮਾ ਦੇ ਕੋਲ ਹੈ। ਉਹਨੇ ਜਿਹਦੇ ਗੁਰੂ ਨੇ ਜੋ ਤੈਨੂੰ ਸਿੱਖਿਆ ਦਿੱਤੀ ਹੈ ਨਾ, ਹੁਣ ਪੰਜ ਦਸਮ ਪਾਤਸ਼ਾਹ ਮਹਾਰਾਜ ਨੇ ਤੈਨੂੰ ਅੰਮ੍ਰਿਤ ਦੀ ਇੱਕ ਦਾਤ ਬਖਸ਼ ਕੀਤੀ ਹੈ, ਅੰਮ੍ਰਿਤ ਪ੍ਰਾਪਤੀ ਦੀ ਦਾਤ ਬਖਸ਼ਿਸ਼ ਕੀਤੀ ਹੈ ਕਿ ਇਸ ਤਰ੍ਹਾਂ ਭਾਈ ਤੂੰ ਅੰਮ੍ਰਿਤ ਨੂੰ ਪ੍ਰਾਪਤ ਕਰ ਸਕਦਾ। ਤੇਰਾ ਜੀਵਨ ਦਾ ਲਕਸ਼ ਹੀ ਇਹ ਹੈ ਕਿ ਅੰਮ੍ਰਿਤ ਦੀ ਪ੍ਰਾਪਤੀ ਕਰ। ਉਹਦੇ ਵਾਸਤੇ ਤਨ ਤੇ ਕਕਾਰ ਪੈਂਦੇ ਹੋਏ ਤੇ ਵਿਕਾਰਾਂ ਨੂੰ ਰੋਕਣ ਵਾਸਤੇ ਤੈਨੂੰ ਕਕਾਰ ਦਿੱਤੇ ਹੈ। ਹਲੇ ਵੀ ਵਿਕਾਰੀ ਹੈ, ਹਲੇ ਵੀ ਮਕਾਰੀ ਹੈ, ਹਲੇ ਵੀ ਝੂਠ ਹੈ, ਹਲੇ ਵੀ ਠੱਗਾ ਠੋਰੀ ਹੈ, ਕਿ ਹਲੇ ਵੀ ਭਾਈ ਮੰਗਦਾ ਫਿਰਦਾ ਮੈਂ।
ਕਿ ਦੇਖ ਰਹੇ ਸੀ ਭਾਈ ਦਰਬਾਰ ਸਾਹਿਬ ਦੀ ਪੌੜੀਆਂ ਤੇ ਬੈਠੇ ਹੈ ਨਿਹੰਗ ਸਿੰਘ, ਬਾਣਾ ਪਹਿਨਿਆ ਹੈ, ਨੀਲਾ ਬਾਣਾ, ਅੱਖਾਂ ਮੀਚੀਆਂ ਮਾਲਾ ਘੁਮਾ ਰਹੇ ਹੈ। ਇੱਕ ਮਾਤਾ ਆਉਂਦੀ ਹੈ, ਹੱਥ 'ਚ 5, 10, 50, 100 ਨੋਟ ਰੱਖਦੀ ਹੈ। ਜਦੀ ਬਾਬੇ ਦੀ ਅੱਖ ਖੁੱਲ੍ਹ ਜਾਂਦੀ ਹੈ, ਨੋਟ ਦੇ ਦਾ ਕਿੰਨੇ ਦਾ, ਜੇਬ 'ਚ ਪਾ ਲੈਂਦਾ। ਭਾਵ ਇਹ ਉਹੀ ਨੇ, ਇਹ ਹਰ ਕੇ ਸੰਤ ਨਾ ਆਖੀ ਬਨਾਰਸ ਕੇ ਠੱਗ। ਇਹ ਤਾਂ ਭਾਈ ਧਾਰਮਿਕ ਬਾਣਾ ਪਹਿਨ ਕੇ ਜੇ ਤੇਰੇ ਕੋਲ ਇਸ ਤਰ੍ਹਾਂ ਦੇ ਕਾਰਜ, ਬਾਣਾ ਕੋਈ ਅਹਿਮੀਅਤ ਨਹੀਂ ਰੱਖਦਾ। ਤੂੰ ਬਾਹਰੀ ਕਕਾਰ ਪਹਿਨੇ ਆ ਨਹੀਂ ਪਹਿਨੇ, ਕੋਈ ਮਤਲਬ ਨਹੀਂ ਇਹਨਾਂ ਦਾ। ਤੇਰੇ ਅੰਦਰ ਸੰਸਕਾਰਾਂ ਦੀ ਜੋ ਡੋਰ ਹੈ ਨਾ, ਉਹ ਨਹੀਂ ਟੁੱਟਣੀ ਚਾਹੀਦੀ। ਗੁਰੂ ਦੇ ਬਚਨ ਨੇ, ਗੁਰੂ ਦੇ ਬਚਨਾਂ ਨੇ ਤੈਨੂੰ ਬਚਾਉਣਾ ਹੈ। ਗੁਰ ਕਾ ਬਚਨ ਬਸੇ ਜੀ ਨਾਲੇ। ਗੁਰੂ ਦਾ ਬਚਨ ਤੇਰੇ ਹਿਰਦੇ 'ਚ ਵੱਸਦਾ ਤੇ ਗੁਰੂ ਦੇ ਬਚਨਾਂ ਦੀ ਤੂੰ ਪਾਲਣਾ ਕਰਦਾ, ਤੇ ਫਿਰ ਕੀ ਹੋਵੇਗਾ? ਪਾਤਸ਼ਾਹ ਕਹਿੰਦੇ ਆ ਗੁਰਬਾਣੀ 'ਚ, ਜਲ ਨਹੀਂ ਡੋਬੇ ਤਸਕਰ ਨਹੀਂ ਲੇਵੇ, ਭਾਇ ਨਾ ਸਾਕੇ ਸਾਧ। ਕਹਿੰਦੇ ਭਾਈ ਗੁਰੂ ਤੇਰੇ ਉੱਤੇ ਮਿਹਰਬਾਨ ਹੋਵੇ, ਗੁਰੂ ਦਾ ਆਸ਼ੀਰਵਾਦ ਹੋਵੇ, ਗੁਰੂ ਦਾ ਬਚਨ ਜੇ ਕਮਾਏਗਾ। ਹੁਣ ਜੇ ਬਚਨ ਕਮਾਇਆ ਹੋਵੇ ਤੇ ਭਾਈ ਅਸੀਂ ਡੁੱਬ ਨਹੀਂ ਸਕਦੇ, ਪਾਤਸ਼ਾਹ ਕਹਿੰਦੇ। ਤੇ ਇੱਥੇ ਤਾਂ ਆਪਾਂ ਦੇਖਿਆ ਹੀ ਹੈ ਨਾ ਹੁਣ ਕਿ ਜਿਸ ਜਗ੍ਹਾ ਤੇ ਐਡੇ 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 ਸਥਾਨ ਨੇ ਜਿੱਥੋਂ ਗੁਰਮਤਿ ਦਿੱਤੀ ਜਾਂਦੀ ਹੈ, ਪਰ ਬਿਲਡਿੰਗ ਦੇਖੀ ਹੈ, ਗੁਰੂ ਦੀ ਮੱਤ ਨਹੀਂ ਲਈ। ਪਾਤਸ਼ਾਹ ਕਹਿੰਦੇ ਹੈ ਨਹੀਂ ਵੀ ਤੂੰ ਡੁੱਬ ਨਹੀਂ ਸਕਦਾ, ਤੂੰ ਇਸ ਪਾਣੀ 'ਚ ਵੀ ਨਹੀਂ ਡੁੱਬ ਸਕਦਾ, ਉਸ ਪਾਣੀ 'ਚ ਤਾਂ ਤੈਨੂੰ ਡੁੱਬੂਗਾ ਹੀ ਕੌਣ। ਜਿਵੇਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਮੱਖਣ ਸ਼ਾਹ ਲਵਾਣੇ ਦਾ ਬੇੜਾ ਪਾਰ ਲਾਇਆ। ਅਰਦਾਸ ਸੀ, ਸੱਚੀ ਸੀ, ਭਾਵਨਾ ਸੀ। ਤੇਰੀਆਂ ਅਰਦਾਸਾਂ ਕਿੱਥੇ ਸੀ ਵੀ? ਤੂੰ ਪਾਣੀ 'ਚ ਰੁੜਦਾ ਫਿਰਦਾ ਮੈਂ। ਮੰਗਣਾ ਸੀ ਗੁਰੂ ਕੋਲੋਂ, ਗੁਰੂ ਨਾਨਕ ਸਾਹਿਬ ਤੋਂ, ਮੰਗਦਾ ਦੁਨੀਆ ਤੋਂ ਫਿਰਦਾ ਵਾਂ। ਇਹ ਸਾਡੇ ਹਾਲਾਤ ਨੇ, ਮੰਗ ਮੰਗ ਕੇ ਗੁਜ਼ਾਰਾ, ਜੇ ਤੂੰ ਵੀ ਦੇ ਦੇ ਭਾਈ, ਤੂੰ ਵੀ ਦੇ ਦੇ। ਭਾਵ ਗੁਰੂ ਦੇ ਬਚਨ ਨਹੀਂ ਕਮਾਏ, ਡੁੱਬਿਆ ਹੀ ਤਾਂ ਮੈਂ। ਜਦੋਂ ਭਾਈ ਐਡੀ ਵੱਡੀ ਕੌਮ ਦਾ ਇਹ ਹਾਲ ਹੈ, ਗੁਰੂ ਤੋਂ ਟੁੱਟ ਕੇ ਡੁੱਬੇ ਫਿਰਦੇ ਆ ਬੰਦਿਆ, ਤੇਰਾ ਇਕੱਲੇ ਦਾ ਕੀ ਹੋਵੇਗਾ? ਕਿ ਤੂੰ ਭਾਈ ਜੇ ਗੁਰੂ ਦੇ ਬਚਨ ਨਹੀਂ ਕਮਾ ਸਕਦਾ, ਗੁਰੂ ਦੇ ਬਚਨ ਕਮਾਉਣਾ ਹੀ ਸਿੱਖੀ ਹੈ, ਗੁਰੂ ਦੇ ਬਚਨ ਕਮਾਣੇ ਹੀ ਗੁਰੂ ਵਾਲੇ ਬਣਨਾ, ਨਹੀਂ ਤਾਂ ਬਈ ਤੂੰ ਨਿਗੁਰੇ ਦਾ ਨਿਗੁਰਾ ਹੀ ਆ। ਕਿ ਅਸੀਂ ਕਕਾਰ ਪਹਿਨੇ ਆ, ਬਾਣੇ ਪਹਿਨੇ ਆ, ਧਾਰਮਿਕ ਪਹਿਰਾਵੇ ਲਾਏ ਹੋਏ ਆ, ਅਸੀਂ ਨਾਮ ਵੀ ਲਿਆਂਦਾ ਜਾ ਕੇ, ਉਹ ਤਾਂ ਤੈਨੂੰ ਗੁਰੂ, ਤੂੰ ਗੁਰੂ ਵਾਲਾ ਬਣ ਗਿਆ, ਜਿਸ ਨੇ ਤੈਨੂੰ ਨਾਮ ਦਿੱਤਾ ਉਸਨੇ ਤੈਨੂੰ ਇਹ ਵੀ ਕਿਹਾ ਭਈ ਇਹ ਇਹ ਕਾਰਜ ਤੈਂ ਕਰਨੇ ਆ, ਤੇ ਜੇ ਤੂੰ ਇਹ ਕਾਰਜ ਕਰੇਂਗਾ ਵਾਹਿਗੁਰੂ ਖੁਸ਼ ਹੋਵੇਗਾ, ਉਸ ਵਾਹਿਗੁਰੂ ਨੂੰ ਤੂੰ ਚੰਗਾ ਲੱਗੇਗਾ। ਫਿਰ ਵਾਹਿਗੁਰੂ ਆਪਣਾ ਨਾਮ ਦਿੰਦਾ ਕੀ ਕਿ ਭਾਈ ਇਹ ਆਤਮਾ ਮੇਰੀ ਹੈ। ਜਿਵੇਂ ਕੋਈ ਮੰਤਰੀ ਜਾਂ ਕੋਈ ਉਸ ਤੋਂ ਆਪਾਂ ਹੁਣ ਜਾਂਦੇ ਹਾਂ ਥਾਣਿਆਂ 'ਚ ਜਾਂ ਹੋਰ ਜਗ੍ਹਾ 'ਤੇ ਦਫ਼ਤਰਾਂ 'ਚ ਜਾਂਦੇ ਹਾਂ, ਜਿਵੇਂ ਥਾਣੇਦਾਰ ਨੇ ਕਹਿ ਤਾ ਵੀ ਇਹ ਬੰਦਾ ਸਾਡਾ ਵਾ, ਖਿਆਲ ਰੱਖਿਓ, ਕਿ ਛੋਟੇ ਦੀ ਕਿਸੇ ਦੀ ਮਜਾਲ ਆ ਕਿ ਉਹਦੇ ਨਾਲ ਕਿਸੇ ਪ੍ਰਕਾਰ ਦੀ ਬਦਤਮੀਜ਼ੀ ਕਰ ਲਵੇ ਜਾਂ ਕੁਛ ਮੰਗ ਲੂ, ਨਾ ਵੀ ਉਹ ਤਾਂ ਪੱਲਿਓਂ ਖਿਲਾਉਣਾ ਪਊ। ਜਿਸ ਨੂੰ ਅਕਾਲ ਪੁਰਖ ਨੇ ਕਹਿ ਦਿੱਤਾ ਇਹ ਆਤਮਾ ਮੇਰੀ ਹੈ, ਇਹ ਮੇਰੀ ਹੋ ਚੁੱਕੀ ਹੈ, ਕੀ ਮਜਾਲ ਕਿਸੇ ਦੀ। ਉਹ ਬੰਦਿਆਂ ਦੀ ਗੱਲ ਛੱਡ, ਦੇਵੀ ਦੇਵਤੇ ਭੂਤ ਪ੍ਰੇਤ ਇੱਥੇ ਆਪਾਂ ਨੂੰ ਸਾਰੇ ਚੁੰਬੜੇ ਪਏ ਨੇ। ਭਾਵ ਨਾਮ ਤੋਂ ਵਾਂਝੇ, ਗੁਰੂ ਤੋਂ ਵਾਂਝੇ ਹੈ। ਜਿਨ੍ਹਾਂ ਕੋਲ ਗੁਰੂ ਦੇ ਆਸ਼ੀਰਵਾਦ ਹੈ, ਜਿਨ੍ਹਾਂ ਨੇ ਇਸ ਪਦਵੀ ਨੂੰ ਪਾ ਲਿਆ ਹੈ, ਜਿਹੜੀ ਪਦਵੀ ਇਹ ਕਹਾਉਂਦੀ ਹੈ ਕਿ ਭਾਈ ਇਹ ਜਿੰਨੀਆਂ ਆਤਮਾ ਨੇ ਇਹ ਮੇਰੀਆਂ ਹੋ ਚੁੱਕੀਆਂ, ਇਹਨਾਂ ਨੇ ਉਹ ਮਾਰਗ ਅਪਣਾ ਕੇ ਮੇਰੇ ਤੱਕ ਰਸਤਾ, ਕਿ ਜਿਸ ਰਸਤੇ ਇਹਨਾਂ ਨੇ ਆਉਣਾ ਸੀ ਉਹ ਰਸਤਾ ਹੈ ਗੁਰੂ ਨਾਨਕ ਸਾਹਿਬ ਦਾ ਗਿਆਨ, ਉਸ ਰਸਤੇ 'ਤੇ ਚੱਲੇਗਾ। ਹੁਣ ਜਾਣਾ ਲੁਧਿਆਣੇ ਨੂੰ ਹੈ, ਰਸਤਾ ਤੇਰਾ ਇੱਧਰੋਂ ਹੀ ਜਾਊਗਾ ਨਾ, ਤੇ ਭਟਕ ਕੇ ਤੁਰਿਆ ਫਿਰਦਾ ਮੈਂ ਆਪਣੀ ਮੱਤ ਨਾਲ, ਮੈਨੂੰ ਸੋਹਣੀ ਸੜਕ ਲੱਗੀ ਇੱਧਰ, ਕਿ ਰਸਤਾ ਭਾਵੇਂ ਤੇਰੀ ਮੰਜ਼ਿਲ ਵਾਲਾ ਕੱਚਾ ਚਾਹੇ ਪੱਕਾ, ਜਿੱਦਾਂ ਦਾ ਮਰਜ਼ੀ ਹੋਏ, ਉਬੜ ਖੁੱਬੜ, ਮੰਜ਼ਿਲ ਤਾਂ ਤੈਨੂੰ ਉਸੇ ਰਸਤੇ 'ਤੇ ਮਿਲਣੀ ਹੈ। ਇਹ ਨਹੀਂ ਹੈ ਕਿ ਨਹੀਂ ਵੀ ਇੱਧਰ ਵਾਲੀ ਸੜਕ ਤਾਂ ਬੜੀ ਸਾਫ਼ ਸੁਥਰੀ ਹੈ, ਹੁਣ ਜਿਹੜੀ ਜਾਈ ਬਠਿੰਡੇ ਵੱਲ ਨੂੰ ਰਹੀ ਹੈ ਤੇ ਜਿੰਨੀ ਮਰਜ਼ੀ ਸਾਫ਼ ਹੋਵੇ ਤੇ ਤੈਨੂੰ ਤੇਰੀ ਮੰਜ਼ਿਲ ਨਹੀਂ ਮਿਲਣੀ। ਉਸੇ ਤਰ੍ਹਾਂ ਹੀ ਭਾਈ ਤੈਨੂੰ ਲੱਗ ਰਿਹਾ ਇਹ ਸੰਸਾਰ ਦੇ ਜੋ ਸੁੱਖ ਨੇ ਨਾ, ਇਹੀ ਮੇਰੀ ਮੰਜ਼ਿਲ ਹੈ, ਤੇ ਅਸਲ ਮੰਜ਼ਿਲ ਤੋਂ ਭਟਕਿਆ ਹੋਇਆ ਵਾਂ। ਹੁਣ ਸਿੱਖੀ ਵਾਲੀ ਮੰਜ਼ਿਲ ਹੈ, ਗੁਰੂ ਵਾਲੀ ਮੰਜ਼ਿਲ ਹੈ, ਸੌਖੀ ਕੋਈ ਨਹੀਂ। ਔਕੜਾਂ ਬਹੁਤ ਨੇ ਬਈ, ਆਖਣ ਔਖਾ ਸਾਚਾ ਨਾਉ। ਤੁਹਾਨੂੰ ਕੀ ਲੱਗਦਾ ਕਿ ਨਾਮ ਜਪਣਾ ਕੋਈ ਸੌਖੀ ਗੱਲ ਹੈ? ਕਿ ਸਾਨੂੰ ਲੱਗਦਾ ਨਾ ਕਿ ਭਾਈ ਬਾਬੇ ਤਾਂ ਵਿਹਲਿਆਂ ਖਾਂਦੇ ਆ, ਕਿੰਨੇ ਸਾਡੇ ਮਨਾਂ 'ਚ ਸਵਾਲ, ਬੜਾ ਸੌਖਾ ਕੰਮ ਹੈ।
ਕਿ 10 ਮਿੰਟ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਨਾ ਪਾਠ ਕਰਨਾ ਦੂਰ ਦੀ ਗੱਲ, ਚੌਰ ਸਾਹਿਬ ਦੀ ਸੇਵਾ ਕਰਨਾ ਵੀ ਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਿ ਅਰਦਾਸੇ ਸਿੰਘ ਅਰਦਾਸ ਕਰਦਾ, ਕੋਈ ਸੰਗਤ ਚੋਂ ਛੇਤੀ ਕਿਤੇ ਨਜ਼ਦੀਕ ਨਹੀਂ ਆਉਂਦਾ ਕਿ ਚੱਲ ਭਾਈ ਜੋ ਵੀ ਹੈ ਵੀ ਜਿੱਦਾਂ ਦਾ ਵੀ ਹੈਗਾ ਹੱਥ ਸਾਫ਼ ਕਰੋ ਤੇ ਗੁਰੂ ਸਾਹਿਬ ਦੀ ਚੌਰ ਸਾਹਿਬ ਪੜ੍ਹੋ ਤੇ ਸੇਵਾ ਕਰੋ। ਉਹ ਤੋਂ ਵੀ ਘਬਰਾਉਂਦੇ ਆ, ਡਰਦੇ ਆ। ਬਹੁਤ ਜਗ੍ਹਾ ਦਾ ਐਸਾ ਹੁੰਦਾ। ਇਹ ਤਾਂ ਹੁੰਦਾ ਵੀ ਕੋਈ ਅਰਦਾਸ ਕਰਦਾ, ਭਾਵੇਂ ਤੁਹਾਨੂੰ ਕੋਈ ਜਾਣਦਾ ਨਹੀਂ ਜਾਣਦਾ, ਮਤਲਬ ਕੋਈ ਨਹੀਂ, ਅਰਦਾਸ ਹੋ ਰਹੀ ਹੈ ਕੋਈ ਨਹੀਂ ਹੈ, ਤੇ ਭਾਈ ਚਲੋ ਮੈਨੂੰ ਮਾਲਕ ਨੇ ਮੌਕਾ ਦਿੱਤਾ, ਮੈਂ ਇਹ ਸੇਵਾ ਨਿਭਾਵਾਂ। ਬਾਕੀ ਕੰਮ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਪਾਠ ਕਰਨੇ, ਪਾਠ ਨੂੰ ਮਰਿਆਦਾ ਦੇ ਮੁਤਾਬਕ ਗੁਰਮਤਿ ਮਰਿਆਦਾ ਅਨੁਸਾਰ ਨਿਭਾਉਣਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਭਾਈ, ਹੁੰਦਾ ਹੀ ਨਹੀਂ ਹੈ, ਬਹੁਤ ਔਖਾ ਮਾਰਗ ਹੈ। ਇਹ ਤਾਂ ਹੋ ਗਈ ਨਾ ਗੁਰਬਾਣੀ ਪੜ੍ਹਨ ਦੀ। ਜਦੋਂ ਸਿੱਖੀ ਦੇ ਮਾਰਗ ਤੇ ਚੱਲਦੇ ਆ ਨਾ, ਗੁਰੂ ਹੀ ਔਕੜਾਂ ਪਾਉਂਦਾ ਵਾ। ਕਿ ਹੁਣ ਟ੍ਰੇਨਿੰਗ ਹੁੰਦੀ ਹੈ, ਹੁਣ ਟ੍ਰੇਨਿੰਗ ਦੇ ਵਿੱਚ ਜਦੋਂ ਭਰਤੀ ਹੋਏ ਜੋ ਵੀ ਉਹਨਾਂ ਦੇ ਸਿਪਾਹੀ ਰਿਕਰੂਟ ਜੋ ਵੀ ਹੁੰਦੇ ਆ, ਉਹ ਜਿਨ੍ਹਾਂ ਨੇ ਟ੍ਰੇਨਿੰਗ ਕਰਵਾਉਣੀ ਹੁੰਦੀ ਹੈ ਨਾ, ਉਹੀ ਉਹਦੇ ਰਸਤੇ ਵਿੱਚ ਅਨੇਕਾਂ ਔਕੜਾਂ ਭਾਵ ਕਿਤੇ ਟੋਆ ਪੜਦਾ, ਕਿਤੇ ਹਰੜ ਲਾ ਤੇ, ਕਿਤੇ ਉੱਚੇ ਕਿਤੇ ਨੀਵੇਂ ਬਣਾਉਂਦੇ ਆ, ਕਿ ਦੇਖਦੇ ਆ ਵੀ ਇਹ ਕਿਹੜੀਆਂ ਕਿਹੜੀਆਂ ਘਾਟੀਆਂ ਪਾਰ ਕਰ ਸਕਦਾ। ਤੇ ਜਿਉਂ ਜਿਉਂ ਪਾਰ ਕਰਦਾ ਜਾਏਗਾ ਤਿਉਂ ਤਿਉਂ ਭਾਈ ਤਰੱਕੀਆਂ ਵੱਲ ਜਾਏਗਾ। ਉਸੇ ਤਰ੍ਹਾਂ ਹੀ ਭਾਈ ਬਿਪਤਾ ਤਾਂ ਗੁਰੂ ਪਾਉਂਦਾ ਤੇਰੇ ਸਾਹਮਣੇ, ਜਾਣ ਕੇ ਪਾਉਂਦਾ। ਇਹ ਤੇਰੇ ਵਾਸਤੇ ਇੱਕ ਚੈਲੰਜ ਹੁੰਦਾ, ਪਾਰ ਕਰ। ਕਿ ਮੁਸ਼ਕਲ ਦੀ ਘੜੀ ਜਦੋਂ ਆਉਣ ਲੱਗ ਜਾਂਦੀ ਨਾ ਕਿਸੇ ਰੱਬ ਦੇ ਪਿਆਰੇ ਭਗਤ ਦੇ, ਸਮਝ ਲਓ ਰੱਬ ਨੇੜੇ ਤੇੜੇ ਹੀ ਹੈ। ਕਿ ਆ ਕੇ ਭਾਈ ਮੇਰਾ ਹਾਲ ਚਾਲ ਪੁੱਛਦਾ ਕਿ ਆਪਾਂ ਦੁੱਖ 'ਚ ਘਬਰਾਉਂਦੇ ਹਾਂ, ਮੈਂ ਬਾਣੀ ਵੀ ਪੜ੍ਹਦਾ, ਸੁਖਮਨੀ ਸਾਹਿਬ ਵੀ ਰੋਜ਼ ਕਰਦਾ, ਮੇਰੇ ਤਾਂ ਦੁੱਖ ਮਿਟਦੇ ਹੀ ਨਹੀਂ। ਦੁੱਖ ਮਿਟਣੇ ਕਿਉਂ, ਮਿਟਾਉਣਾ ਹੀ ਕਿਉਂ ਆ? ਹੁਣ ਤਾਂ ਮੌਕਾ ਮਿਲਿਆ। ਜੇ ਕਲਾਸ 'ਚ ਬੈਠਾ ਵਾਂ, ਜੇ ਹੁਣ ਟੀਚਰ ਭਾਈ ਤੈਨੂੰ ਸਵਾਲ ਲਿਖ ਕੇ ਨਹੀਂ ਦਊਗਾ ਤੇ ਪਾਸ ਕਿਵੇਂ ਕਰੇਗਾ? ਤੇਰੇ ਫੇਲ ਪਾਸ ਦਾ ਵੀ ਅੰਦਾਜ਼ਾ ਵੀ ਦੇਣਾ ਹੀ ਨਾ, ਤਦ ਹੀ ਹੋਵੇਗਾ। ਉਸੇ ਤਰ੍ਹਾਂ ਹੀ ਗੁਰੂ ਹੁਣ ਤੈਨੂੰ ਸੁੱਖ ਦੇ ਕੇ ਤਾਂ ਭਾਈ ਤੇਰਾ ਇਮਤਿਹਾਨ ਲੈਣੋਂ ਰਿਹਾ। ਜੇ ਤੈਨੂੰ ਧਨ ਦੌਲਤ ਦੇਤਾ, ਹੋਰ ਵਡਿਆਈਆਂ ਦੇਤੀਆਂ, ਇਹ ਤਾਂ ਸਮਝ ਲਓ ਸਾਨੂੰ ਸਾਡੇ ਕਰਮਾਂ ਦਾ ਮਿਲ ਗਿਆ, ਪਰ ਰੱਬ ਨੂੰ ਤੋੜ ਗਏ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਾ ਰੋਲ ਕਚੋਲਾ। ਅਕਸਰ ਦੇਖਦੇ ਹਾਂ ਜਦੋਂ ਕੋਈ ਚਾਰ ਕੁ ਪੈਸੇ ਆ ਜਾਂਦੇ ਹਨ, ਉਹ ਸਿੱਧਾ ਹੀ ਪਹਿਲਾਂ ਤਾਂ ਰੱਬ ਤੋਂ ਟੁੱਟਦਾ।
ਜਦੋਂ ਗਰੀਬ ਹੁੰਦਾ ਨਾ, ਫਿਰ ਤਾਂ ਇੱਥੇ ਮੱਥਾ ਟੇਕ, ਉੱਥੇ ਟੇਕ, ਉੱਥੇ ਬੱਤੀਆਂ ਲਾ, ਉੱਥੇ ਦੀਵੇ ਲਾ, ਕਿੰਨਾ ਕੁਝ ਕਰਦੇ ਆ। ਪਰ ਜਦੋਂ ਚਾਰ ਕੁ ਪੈਸੇ ਆ ਗਏ, ਕਿਸੇ ਤਰੀਕੇ ਨਾਲ ਵੀ ਆ ਗਏ, ਭਾਵੇਂ ਠੱਗਾ ਠੋਰੀਆਂ ਨਾਲ ਆਏ, ਭਾਵੇਂ ਮਿਹਨਤ ਕਰਕੇ ਆਏ, ਭਾਵੇਂ ਮੰਗ ਕੇ ਆਏ, ਕਿਸੇ ਵੀ ਤਰੀਕੇ ਨਾਲ ਆ ਗਏ, ਇਹ ਸਭ ਤੋਂ ਪਹਿਲਾਂ ਉਹਦੇ ਜੋ ਨਾ ਅੰਦਰ ਧਾਰਮਿਕ ਪ੍ਰਵਿਰਤੀ ਹੁੰਦੀ ਹੈ, ਇਹ ਮਾਇਆ ਉਸੇ ਨੂੰ ਡੱਸਦੀ ਹੈ। ਕਿ ਜੋ ਮਾਇਆ ਨਾ ਬੰਦੇ ਉਸ ਨੂੰ ਡੱਸਦੀ ਹੈ ਜਿਹੜੀ ਇਹ 'ਚ ਧਰਮ ਪ੍ਰਵਿਰਤੀ ਹੁੰਦੀ ਹੈ ਛੋਟੀ ਜਿਹੀ, ਭਾਵੇਂ ਥੋੜ੍ਹੀ ਸੀ, ਪਰ ਉਹਨੂੰ ਡੱਸ ਲੈਂਦੀ ਹੈ, ਖਤਮ ਕਰ ਦਿੰਦੀ ਹੈ, ਮਾਰ ਦਿੰਦੀ ਹੈ। ਫਿਰ ਬੰਦਾ ਹੰਕਾਰੀ ਹੋ ਜਾਂਦਾ। ਤੇ ਜਿੱਦਣ ਹੰਕਾਰ ਆ ਗਿਆ ਫਿਰ ਕੀ ਹੁੰਦਾ? ਹਰ ਜੀ ਹੰਕਾਰ ਨਾ ਭਾਵੇ, ਵੇਦ ਕੂਕ ਸੁਣਾਵੇ। ਕਿ ਚਾਰ ਕੁ ਪੈਸੇ ਆ ਗਏ ਨਾ, ਬੰਦੇ ਬੜੇ ਬੁੜਕਦੇ ਆ, ਬੜੇ ਦੇਖਦੇ ਆ, ਨਿੱਤ ਪ੍ਰਤੀ ਦੇਖਦੇ ਆ, ਹਰ ਜਗ੍ਹਾ ਮਿਲ ਜਾਂਦੇ ਐਸੇ ਕਿ ਭਾਈ ਜਦੋਂ ਚਾਰ ਪੈਸੇ ਨਹੀਂ ਸੀ, ਗਰੀਬੀ ਦਿਸ਼ਾ ਸੀ, ਬੜੀ ਨਿਮਰਤਾ ਪ੍ਰੇਮ ਸੀ, ਹੁਣ ਕਿੱਥੇ ਗਈ? ਫਿਰ ਸ਼ਾਹੂਕਾਰ ਬਣ ਜਾਂਦਾ ਬੰਦਾ, ਉੱਚੀ ਆਵਾਜ਼ ਬੋਲਦਾ, ਭੈੜੇ ਬੋਲ ਬੋਲਦਾ ਵਾ, ਪਰ ਉਹਨੂੰ ਇਹ ਨਹੀਂ ਪਤਾ ਜਿਹਨੂੰ ਬੋਲਦਾ ਉਹਦੇ ਕੋਲ ਤਾਂ ਉਹ ਖਜ਼ਾਨਾ ਜਿਹਨੂੰ ਪ੍ਰਾਪਤ ਕਰਨ ਦੇ ਲਈ ਦੇਵੀ ਦੇਵਤੇ ਤੱਕ ਮੁਸ਼ੱਕਤਾਂ ਕਰਦੇ ਆ, ਕਿ ਜਿਸ ਵਾਸਤੇ ਭਾਈ ਪੀਰ ਪੈਗੰਬਰ ਜਿਨ੍ਹਾਂ ਨੂੰ ਤੁਸੀਂ ਪੂਜਦੇ ਆ, ਉਹ ਵੀ ਭਾਈ ਉਹਦੇ ਚਰਨਾਂ ਦੇ ਦਾਸ ਨੇ। ਕਿਉਂ? ਉਹਨੂੰ ਇੱਕ ਨਾਮ ਮਿਲ ਗਿਆ ਵਾਹਿਗੁਰੂ ਦਾ। ਵਾਹਿਗੁਰੂ ਨਾਮ ਕਦੋਂ ਦਿੰਦਾ? ਚੰਗੇ ਕੰਮ ਦੇਖ ਕੇ, ਕਾਰਜ ਦੇਖ ਕੇ, ਕਿ ਕਿੰਨੇ ਕੁ ਭਾਈ ਸੰਕਟ ਝੱਲੇ ਹੈ। ਜਿਉਂ-ਜਿਉਂ ਭਾਈ ਝੱਲੀ ਜਾਏਗਾ, ਭਾਵ ਜਿੰਨਾ ਤੁਸੀਂ ਉਹਦੇ ਭਾਣੇ ਵਿੱਚ ਰਹੋਗੇ, ਤਿਉਂ-ਤਿਉਂ ਪਰਮਾਤਮਾ ਨੇ ਤੈਨੂੰ ਇੰਪੋਰਟੈਂਸ ਦੇ ਦੇਣੀ ਹੈ, ਭਾਵ ਤੈਨੂੰ ਖਾਸੀਅਤ, ਖਾਸ ਜਗ੍ਹਾ ਤੇ ਬਿਠਾ ਲੈਣਾ, ਕਿ ਤੈਨੂੰ ਇੱਕ ਉੱਚੀ ਪਦਵੀ ਦੇ ਦੇਣੀ ਹੈ। ਭਾਈ ਮੰਝ ਜੀ, ਭਾਈ ਮੰਝ ਜੀ ਕਿਸੇ ਸਮੇਂ ਤੇ ਪੱਟੀ ਸ਼ਹਿਰ ਦੇ ਰਹਿਣ ਵਾਲੇ ਆ, ਅਲੱਗ-ਅਲੱਗ ਸ਼ਹਿਰਾਂ ਦਾ ਨਾਂ ਲਿਆ ਗਿਆ, ਕੋਈ ਲਾਹੌਰ ਕਹਿੰਦਾ, ਕੋਈ ਕਿਤੋਂ ਕਹਿੰਦਾ। ਚਲੋ ਆਪਾਂ ਇਤਿਹਾਸ ਦੇ ਵਿੱਚ ਆਪਾਂ ਮਤਲਬ ਕੱਢਣਾ ਆਪਣਾ ਕਿ ਸਾਨੂੰ ਸਿੱਖਿਆ ਕੀ ਮਿਲੀ ਹੈ, ਗਿਆਨ ਕੀ ਮਿਲਿਆ, ਇਹਦਾ ਮੋਰਲ ਕੀ ਹੈ, ਸਿੱਟਾ ਕੀ ਹੈ, ਸਾਡੇ ਵਾਸਤੇ ਕਿਹੜੀ ਭਲੇ ਦੀ ਗੱਲ ਹੈ। ਉਹ ਵੀ ਭਾਈ ਜਿਸ ਤਰ੍ਹਾਂ ਮੰਨਿਆ ਗਿਆ ਨਾ, ਮਾਝਾ ਹੁਣ ਕਬਰਾਂ ਦਾ ਪੁਜਾਰੀ ਹੈ। ਮਾਝੇ ਵਾਲੇ ਹਰੇ ਕਬਰਾਂ ਦੇ ਵਿੱਚ ਹੀ ਫਸੇ ਹੋਏ ਆ ਭਾਈ ਉਹ। ਉੱਥੇ ਭਾਵੇਂ ਸਭ ਤੋਂ ਵੱਡਾ ਸਿੱਖੀ ਦਾ ਜੋ ਕੇਂਦਰ ਹਰਿਮੰਦਰ ਸਾਹਿਬ, ਉਹ ਬਣਾਉਣ ਦਾ ਕਾਰਨ ਹੀ ਇਹ ਸੀ ਕਿ ਉਹਦਾ ਬਣਾਉਣ ਦਾ ਕਾਰਨ ਹੀ ਇਹ ਸੀ ਕਿ ਲੋਕ ਸਿੱਖੀ ਨਾ ਟੁੱਟ ਜੇ।
ਕਿ ਇਸ ਜੋ ਕਾਰਜ ਕਰਦੇ ਆ ਇਹਨਾਂ ਨੇ ਭਾਈ ਇਹਨਾਂ ਨੂੰ ਨਰਕ 'ਚ ਸੁੱਟਣਾ ਵਾ। ਇਸ ਕਰਕੇ ਪਾਤਸ਼ਾਹ ਨੇ ਵੱਡੇ ਵੱਡੇ ਧਾਰਮਿਕ ਸਥਾਨ ਬਣਾਏ ਉੱਥੇ, ਭਾਵੇਂ ਹਰਿਮੰਦਰ ਸਾਹਿਬ ਹੋਵੇ, ਤਰਨ ਤਾਰਨ ਸਾਹਿਬ, ਹੋਰ ਐਸੇ ਮਹਾਨ ਗੁਰਦੁਆਰੇ ਕਿ ਜਿਸ ਜਗ੍ਹਾ ਤੇ ਬਣਾਏ ਆ ਉੱਥੇ ਭਾਈ ਮਨਮਤ ਵਾਲੇ ਵਾਲੇ ਸੀਗੇ। ਹੁਣ ਜਿੱਥੇ ਗੁਰਮਤ ਹੋਊ ਉੱਥੇ ਤਾਂ ਨਹੀਂ ਭਾਈ ਇੰਨਾ ਪ੍ਰਚਾਰ ਹੁੰਦਾ, ਇਹ ਤਾਂ ਭਾਈ ਸਾਰੇ ਹੀ ਗਿਆਨੀ ਉੱਥੇ ਹੀ ਹੋਊਗਾ ਨਾ ਜਿੱਥੇ ਕੋਈ ਹੋਊਗਾ ਨਹੀਂ, ਵੀ ਤਾਂ ਸਾਰੇ ਹੀ ਮਨਮੁਖੀ ਹੈ। ਮਾਝਾ ਅੱਜ ਵੀ ਕਬਰਾਂ ਦਾ ਪੁਜਾਰੀ ਹੈ। ਸਭ ਤੋਂ ਵੱਧ ਜੇ ਕਬਰਾਂ ਦੇ ਪੁਜਾਰੀ ਹੈ ਤੁਹਾਨੂੰ ਮਾਝੇ 'ਚ ਮਿਲਣੇ ਆ। ਕਹਿੰਦੇ ਨਾ ਆਪਾਂ ਗੁਰਨਾ ਮਾਝੇ ਦੀ ਸਿੱਖੀ ਬੜੀ ਪਰਪੱਕ ਆ। ਨਹੀਂ ਬਈ, ਪਰਪੱਕ ਨਹੀਂ ਹੈ, ਬਹੁਤ ਕੱਚੇ ਆ। ਜੇ ਕੱਚੇ ਹੈ ਤੇ ਤਾਂ ਹੀ ਤਾਂ ਦਸ਼ਮੇਸ਼ ਪਿਤਾ ਨੂੰ ਭਾਈ ਇਹ ਤਾਂ ਉਹਨਾਂ ਦੇ ਖੂਨ 'ਚ ਹੀ ਚੱਲ ਪਿਆ ਨਾ ਕਿ ਦਸ਼ਮੇਸ਼ ਪਿਤਾ ਨੂੰ ਆਹ ਜੋ ਦਿਨ ਚੱਲ ਰਹੇ ਨਾ ਹੁਣ, ਇਹ ਉਹੀ ਘੜੀਆਂ ਨੇ, ਉਹੀ ਸਮੇਂ ਹੈ, ਇਹ ਉਹੀ ਦਰਦਨਾਕ ਸਮਾਂ ਹੈ ਕਿ ਜਿਹੜਾ ਦਸ਼ਮੇਸ਼ ਪਿਤਾ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਚਾਰੋਂ ਤਰਫ ਘੇਰਾ ਪਿਆ ਹੋਇਆ ਕਿ 6 ਪੋਹ ਨੂੰ ਤਾਂ ਕਿਲ੍ਹਾ ਛੱਡਿਆ ਸੀ ਨਾ, ਉਦੋਂ ਪਿੱਛੇ ਦਾ 6 ਮਹੀਨੇ ਦਾ ਸਮਾਂ ਲੈ ਜਾਓ, 6 ਮਹੀਨੇ ਕਹਿੰਦੇ ਆ, 9 ਮਹੀਨੇ ਵੀ ਕਹਿੰਦੇ ਕਿ ਘੇਰਾ ਪਿਆ ਹੋਇਆ, ਅੰਦਰੋਂ ਬਾਹਰ ਨਹੀਂ ਕੋਈ ਜਾ ਸਕਦਾ, ਬਾਹਰੋਂ ਕੋਈ ਅੰਦਰ ਨਹੀਂ ਆ ਸਕਦਾ। ਸੰਗਤਾਂ ਰਾਸ਼ਨ ਲੈ ਕੇ ਜੇ ਬਾਹਰੋਂ ਆਉਣ ਤੇ ਅੰਦਰ ਵਾਲੇ ਕਾਹੀਂ ਖਾਣ, ਸਭ ਕੁਝ ਖਤਮ ਹੋ ਗਿਆ ਭਾਈ। ਤੇ ਜਿਵੇਂ ਕਹਿੰਦੇ ਨਾ ਮੌਤ ਤੋਂ ਭੁੱਖ ਬੁਰੀ, ਬੰਦਾ ਮੌਤ ਸਹਿ ਲਊਗਾ, ਭੁੱਖ ਨਹੀਂ ਸਹੀ ਜਾਂਦੀ। ਹੁਣ ਉੱਥੇ ਉਹ ਸੀ ਭਾਈ, ਕੁਛ ਉਹ ਸੀ ਜੋ ਮਰਜੀਵੜੇ ਕਹਿੰਦੇ ਮਰਾਂਗੇ ਤਾਂ ਗੁਰੂ ਪਾਤਸ਼ਾਹ ਤੇਰੇ ਚਰਨਾਂ 'ਚ, ਭਾਵੇਂ ਖਾ ਲਈਏ ਭਾਵੇਂ ਭੁੱਖੇ ਰਹੀਏ, ਹੋਣਾ ਤਾਂ ਅੰਤ ਮੌਤ ਦਾ। ਉਹ ਸੱਚੇ ਸੱਚ ਦੇ ਵਪਾਰੀ ਸੀ, ਸੱਚ ਨੂੰ ਪਛਾਣਨ ਵਾਲੇ ਸ਼ਹੀਦ ਬਾਬਾ ਜੀਵਨ ਸਿੰਘ ਜੀ। ਇਹ ਐਸੇ ਮਰਜੀਵੜੇ ਸੀ ਜਿਨ੍ਹਾਂ ਨੇ ਉਸੇ ਜਗ੍ਹਾ ਦੇ ਵਿੱਚ।